Shiromani Akali Dal ਦੇ ਪ੍ਰਧਾਨ ਸਰਦਾਰ sukhbirsinghbadal, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਭੂੰਦੜ ਸਾਹਿਬ, ਜਥੇਦਾਰ ਮਨਜੀਤ ਸਿੰਘ ਜੀ, ਬੀਬੀ ਜੀ, ਸਮੂਹ ਮੈਂਬਰ ਸਾਹਿਬਾਨ, ਸਾਹਮਣੇ ਆਏ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਇਹ ਅੱਜ ਕੰਮ ਅੱਜ ਹੋਇਆ ਹੈ, ਇਹਦਾ ਨੀਂਹ ਪੱਥਰ ਮੈਂ 2019 ਵਿੱਚ ਗੁਰੂ ਨਾਨਕ ਪਾਤਸ਼ਾਹ ਦੇ 550ਵੇਂ ਪ੍ਰਕਾਸ਼ ਉਤਸਵ ਤੇ ਰੱਖਿਆ ਸੀ। ਜਦ ਮਨਜੀਤ ਸਿੰਘ ਦੇ ਨਾਲ ਜੋ ਬੀਤਿਆ ਸੀ ਤੇ ਉਹਨਾਂ ਦੀ ਚਾਲ ਪਾਸ ਹੋ ਗਈ ਸੀ, ਤੇ ਮੈਂ ਆਪਣੇ ਛੋਟੇ ਬ੍ਰਦਰ ਪਾਲੀ ਜੀ ਨੂੰ ਕਿਹਾ ਸੀ ਵੀ ਨਗਰ ਕੀਰਤਨ ਵਾਸਤੇ ਸਰਦਾਰ ਮਨਜੀਤ ਸਿੰਘ ਨੂੰ ਸੱਦਾ ਦੇ ਕੇ ਆਓ, ਉਹ ਘਰ ਦੇ ਕੇ ਗਏ। ਤੇ ਇਹਨਾਂ ਨੂੰ ਮੈਂ ਕਿਹਾ ਸੀ ਬਈ ਹੁਣ ਤੁਸੀਂ ਘਰ ਬਹਿਣਾ ਨਹੀਂ ਹੈਗਾ, ਵਿਚਰਨਾ ਹੈ। ਅਸੀਂ ਕੋਸ਼ਿਸ਼ ਕੀਤੀ ਸੀ ਵੀ ਚੋਣ ਇਕੱਠੇ ਹੋ ਕੇ ਲੜੀਏ। ਮੇਰੀ ਤੇ ਕੋਈ ਮਜਬੂਰੀ ਨਹੀਂ ਸੀ, ਪਰ ਇਹਨਾਂ ਦੀਆਂ ਕਈ ਮਜਬੂਰੀਆਂ ਸਨ, ਜਿਸ ਵਾਸਤੇ ਇਹਨਾਂ ਨੇ ਚੋਣ ਇਕੱਠਿਆਂ ਹੋ ਕੇ ਨਹੀਂ ਲੜੀ। ਪਰ ਚੋਣ ਜਦ ਹੋਈ, ਮੈਂ ਇਹਨਾਂ ਕੋਲ ਨਹੀਂ ਪੁੱਛਿਆ। ਮੈਂ ਆਪਣੇ ਘਰ ਪ੍ਰੈਸ ਕਾਨਫਰੰਸ ਬਣਾਈ ਤੇ ਮੇਰੀ ਇੱਕ ਮਨ ਚ ਹੈਗੀ, ਜਿਹੜੀ ਗੱਲ ਮੇਰੇ ਮਨ ਚ ਆ ਜਾ ਮੈਂ ਕਰ ਦਿੰਦਾ, ਅੰਦਰ ਨਹੀਂ ਰੱਖਦਾ। ਮੈਂ ਉਹਨਾਂ ਨੂੰ ਕਹਿ ਤਾ ਬਈ ਅੱਜ 16 ਬੈਠੇ ਹਾਂ ਤੇ ਤਿੰਨ ਮਨਜੀਤ ਹੋਰੀ ਨੇ, 19 ਦੇ 19 ਮੈਂਬਰ ਅਸੀਂ ਇਕੱਠੇ ਹਾਂ ਔਰ ਕੋਆਪਸ਼ਨ ਦੀ ਸੀਟ ਅਸੀਂ ਜਿੱਤ ਕੇ ਦੱਸਾਂਗੇ। ਜਿਹੜੇ ਬੈਠੇ
ਕੋਈ ਨਹੀਂ ਮਿਲੀ ਨਾ ਅੰਦਰ, ਡਰਾਈਵਰ ਲਿਖੇ ਨਹੀਂ ਮਿਲੀ।
ਪਿੱਛੋਂ ਦੀ ਪੜਾ।
ਸਰਦਾਰ ਮਨਜੀਤ ਸਿੰਘ ਨੂੰ ਨਹੀਂ ਪਤਾ ਮੇਰੀ ਪ੍ਰੈਸ ਕਾਨਫਰੰਸ ਦਾ, ਪਰ ਇਹਨਾਂ ਕੋਲ ਪੁੱਛਿਆ ਗਿਆ, ਇਹਨਾਂ ਕਿਹਾ ਜੀ ਜੋ ਉਹਨਾਂ ਨੇ ਕਹਿਤਾ ਮੈਂ ਨਾਲ ਹਾਂ। ਇਹ ਬੜੀ ਵੱਡੀ ਗੱਲ ਸੀ। ਮੈਂ ਕਿਹਾ ਵੀ ਚਲੋ ਕੋਈ ਥੋੜ੍ਹੀ ਉਨੀ ਇੱਕੀ ਕਰਨਗੇ, ਨਹੀਂ ਕਰਨਗੇ, ਪਰ ਇਹਨਾਂ ਦੇ ਜਵਾਬ ਨੇ ਮੈਨੂੰ ਬੜੀ ਤਸੱਲੀ ਦਿੱਤੀ। ਤੇ ਉਸ ਤੋਂ ਬਾਅਦ ਅਸੀਂ ਜਦ ਵੀ ਹੋਏ ਹਾਂ, ਕੋਈ ਵੀ ਸਾਡੇ ਉਸ ਤੋਂ ਬਾਅਦ ਪ੍ਰੋਗਰਾਮ ਹੋਏ, ਸਰਦਾਰ ਮਨਜੀਤ ਸਿੰਘ ਨੂੰ ਅਸੀਂ ਬਰਾਬਰ ਦੀ ਤਰਜੀਹ ਦਿੱਤੀ। ਭਾਵੇਂ ਕੋਈ ਫੰਕਸ਼ਨ ਹੋਏ, ਕਿਸੇ ਕੋਲੋਂ ਇਹ ਨਹੀਂ ਕਹਿ ਸਕਦੇ ਕਿ ਕੋਈ ਪੈਸਾ, ਦੋ ਪੈਸਾ ਨਾ ਕਮਾਇਆ। ਇਹ ਜਿਹੜੀ ਮੂਵ ਸੀ, ਮੈਨੂੰ ਹਵਾ 'ਚ ਮੈਨੂੰ ਖੁਸ਼ਬੂ ਆ ਰਹੀ ਸੀ ਵੀ ਕੰਮ ਹੋਣ ਵਾਲਾ ਹੈ। ਗੱਲ ਨਹੀਂ ਕੀਤੀ ਇਹਨਾਂ ਨੇ, ਬੜੇ ਪੱਕੇ ਸਨ, ਨਾ ਇਹਨਾਂ ਤੇ ਨਾ ਇਹਨਾਂ ਦੇ ਚੇਲੇ ਰਾਣਾ ਪਰਮਜੀਤ ਸਿੰਘ ਨੇ। ਭਾਵੇਂ ਇਹਦਾ ਕਈ ਕ੍ਰੈਡਿਟ ਲੈਣ, ਮੈਂ ਕਰਾਈ ਹੈ, ਮੈਂ ਕਰਾਈ ਹੈ, ਕਿਸੇ ਨੇ ਕਰਾਈ, ਕਰਾਈ ਹੈ ਤੇ ਰਾਣੇ ਪਰਮਜੀਤ ਸਿੰਘ ਨੇ ਕਰਾਈ ਹੈ ਵੀ ਮਨਜੀਤ ਸਿੰਘ ਹੁਣ ਬਾਹਰ ਰਹਿ ਕੇ ਕੋਈ ਫਾਇਦਾ ਨਹੀਂ।
ਪਰ ਮੈਂ ਸਰਦਾਰ ਮਨਜੀਤ ਸਿੰਘ ਦਾ, ਉਹਨਾਂ ਦੀ ਟੀਮ ਦਾ, ਪਰ ਖਾਸ ਤੌਰ ਤੇ ਰਾਣਾ ਪਰਮਜੀਤ ਸਿੰਘ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬੜਾ ਸੁਚੱਜਾ ਫੈਸਲਾ ਲਿਆ। ਗੱਲ ਕਿਸੇ ਦੀ ਲੀਡਰਸ਼ਿਪ ਨੂੰ ਬਚਾਉਣ ਦੀ ਨਹੀਂ ਹੈਗੀ। ਦੇਖੋ, ਇੱਕ ਗੱਲ ਮੇਰੀ ਸੁਣ ਲਓ। ਇਹ ਸਰਦਾਰ ਮਨਜੀਤ ਸਿੰਘ ਬੈਠਾ ਹੈ, ਜਦ ਨਤੀਜਾ ਨਿਕਲਿਆ, ਕਹਿੰਦਾ, "ਤੇਰੀ ਗੱਲ ਪੂਰੀ ਹੋ ਗਈ।" ਮੈਂ ਕਿਹਾ, "ਮੇਰੀ ਗੱਲ ਪੂਰੀ ਹੋ ਗਈ, ਪਰ ਅਕਾਲੀ ਦਲ ਦਾ ਕੀ ਹੋਇਆ? ਹੁਣ ਗੱਲ ਦੱਸ, ਅਕਾਲੀ ਦਲ ਨੂੰ ਕਿਵੇਂ ਬਚਾਈਏ?" ਕਹਿੰਦਾ, "ਗੱਲ ਤਾਂ ਠੀਕ ਹੈ ਤੇਰੀ।" ਕਹਿੰਦਾ, "ਤੇਰਾ।" ਮੈਂ ਕਿਹਾ, "ਦੇਖ, ਭਾਵੇਂ ਮੈਂ 25 ਸਾਲ ਤੋਂ ਲੜ ਰਿਹਾ, 24 ਸਾਲ ਤੋਂ ਲੜ ਰਿਹਾ, ਪਰ ਮੈਂ ਅੱਜ ਤੋਂ ਬਾਅਦ ਅਕਾਲੀ ਦਲ ਦੇ ਖਿਲਾਫ ਬੋਲਣਾ ਨਹੀਂ।" ਚਲੋ, ਮੈਂ ਗੱਲ ਲੰਬੀ ਨਹੀਂ ਕਰਨਾ ਚਾਹੁੰਦਾ। ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦੀ ਹਾਂ, ਇਹਨਾਂ ਨੇ ਬੜੇ ਮਾਣ ਸਤਿਕਾਰ ਨਾਲ ਸਾਡੀ ਕਈ ਗੱਲਾਂ ਇਹਨਾਂ ਨੇ ਕਿਹਾ ਵੀ ਇਹ ਕਰ ਲਓ, ਮੈਂ ਕਿਹਾ ਜੀ ਉਹਦਾ ਸਾਡਾ ਨੁਕਸਾਨ ਹੋਏਗਾ। ਤੇ ਉਸ ਵਕਤ ਤੇ ਨਹੀਂ ਇਹਨਾਂ ਨੂੰ ਗੱਲ ਕਰ ਆ ਰਹੀ ਸੀ, ਪਰ ਭੁੰਦੜ ਸਾਹਿਬ ਨੇ ਕਿਹਾ ਜੀ ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਹਾਂ। ਅਸੀਂ ਇੰਦ ਬਹਾਦਰ ਵਿੱਚ ਇਹਨਾਂ ਦੀ ਕੋਠੀ ਗਏ ਸੀ ਤੇ ਤਿੰਨ ਬੰਦੇ ਗਏ ਸਾਂ, ਪਰ ਮੈਂ ਉਹ ਜਿਹੜੀ ਭੁੰਦੜ ਸਾਹਿਬ ਨੇ ਗੱਲ ਕੀਤੀ, ਉਹ ਮੈਨੂੰ ਹਮੇਸ਼ਾ ਯਾਦ ਰਹੇਗੀ। ਪਰ ਭੁੰਦੜ ਸਾਹਿਬ ਕਿਉਂਕਿ ਵੱਡੇ ਬਾਦਲ ਸਾਹਿਬ ਨਾਲ ਬੜੇ ਚੱਲੇ ਨੇ, ਤੇ ਮੈਂ ਸਮਝਦਾ ਵਾਂ ਕਿ ਭੁੰਦੜ ਸਾਹਿਬ ਦੀ ਗੱਲ ਪ੍ਰਧਾਨ ਸਾਹਿਬ ਨੇ ਮੋੜੀ ਨਹੀਂ ਤੇ ਹਾਂ ਕਰ ਦਿੱਤੀ। ਔਰ ਜੋ ਦਿੱਲੀ ਦੀ ਸੰਗਤ ਨੇ ਇਸ ਗੱਲ ਦੀ ਹਾਮੀ ਭਰੀ, ਉਹ ਆਪਣੇ ਆਪ ਵਿੱਚ ਇਤਿਹਾਸ ਹੈ। ਗੱਲ ਮੈਂ ਇਹ ਕਹਿਣੀ ਚਾਹੁੰਦਾ ਹਾਂ ਕਿ ਅੱਜ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਅਕਾਲੀ ਦਲ ਕੋਲੋਂ ਬੜੀਆਂ ਮੱਲਾਂ ਮਾਰੀਆਂ ਨੇ, ਅਕਾਲੀ ਦਲ ਦੇ ਨਾਂ ਦੇ ਉੱਤੇ ਬੜੇ ਅਹੁਦੇ ਲਏ, ਵਜ਼ੀਰੀਆਂ ਮਾਣੀਆਂ, ਅੱਜ ਉਹ ਬਹਾਨੇ ਨਾ ਕਰਨ, ਅੱਜ ਉਹ ਇਹ ਬਹਾਨਾ ਨਾ ਕਰਨ, ਇਹ ਮਾਫੀ ਠੀਕ ਨਹੀਂ ਹੈ ਜੀ। ਮੇਰੇ ਕੋਲ ਚੰਡੀਗੜ੍ਹ ਦੇ ਇੱਕ ਬੁੱਧੀਜੀਵੀ ਨੇ ਟੈਲੀਫੋਨ ਕੀਤਾ, ਇਹ ਮਾਫੀ ਗਲਤ ਹੈ। ਮੈਂ ਕਿਹਾ, ਇਹ ਗਲਤ ਹੈ? ਤੁਸੀਂ ਚੰਡੀਗੜ੍ਹ ਤੇ ਮੁਹਾਲੀ ਦੇ 10-12 ਜਿਹੜੇ ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ ਹੋ, ਇਕੱਠੇ ਹੋ ਜਾਓ ਤੇ ਸਾਨੂੰ ਦੱਸੋ ਵੀ ਸਰਦਾਰ ਸੁਖਬੀਰ ਸਿੰਘ ਕਿਹੜੇ ਲਫ਼ਜ਼ ਬੋਲਣ ਤੁਹਾਡੀ ਤਸੱਲੀ ਹੁੰਦੀ ਹੈ। ਜਿਸ ਨੇ ਗੁਰੂ ਕੋਲੋਂ ਮਾਫੀ ਮੰਗ ਲਈ, ਮੰਗ ਲਈ, ਕੋਈ ਗੱਲ ਥੋੜੀ ਰੱਖੀ ਹੈ। ਤੇ ਮਾਫੀ ਦੇਣਾ, ਗੁਰੂ ਦਾ ਮਾਫ ਕਰਨਾ, ਇਹ ਸਾਡਾ ਇਤਿਹਾਸ ਹੈਗਾ। ਭਾਈ ਮਹਾਂ ਸਿੰਘ ਨੇ ਬੇਦਾਵਾ ਦੇ ਗਿਆ ਸੀ, ਤੇ ਉਸ ਨੂੰ ਪਛਤਾਪ ਸੀ। ਤੇ ਦਸਮ ਪਾਤਸ਼ਾਹ ਨੇ ਕਿਹਾ ਸੀ, "ਬੋਲ ਭਾਈ ਮਹਾਂ ਸਿੰਘ, ਕੀ ਚਾਹੀਦਾ ਹੈ?" ਕਹਿੰਦਾ, "ਬੇਦਾਵਾ ਪਾੜ ਦਿਓ।" ਇਹ ਸਾਡਾ ਇਤਿਹਾਸ ਹੈਗਾ। ਤੇ ਮੈਂ ਸਮਝਦਾ ਕਿ ਸਾਡੇ ਇਤਿਹਾਸ ਨੂੰ ਜਿਹੜੇ ਲੋਕੀ ਕਿੰਤੂ ਪਰੰਤੂ ਕਰਦੇ ਪਏ ਨੇ, ਉਹ ਦਾਗਦਾਰ ਨਾ ਕਰਨ, ਉਹ ਗੁਰੂਆਂ ਦੇ ਇਤਿਹਾਸ ਨਾਲ ਛੇੜਾਛਾੜੀ ਨਾ ਕਰਨ, ਬੜੀ ਕੀਮਤ ਚੁਕਾਣੀ ਪਏਗੀ। ਮੈਨੂੰ ਕਈ ਕਹਿੰਦੇ ਜੀ, ਉਹ ਅਸਤੀਫਾ ਦੇ ਦੇਣ। ਮੈਂ ਕਿਹਾ, ਲਿਆ ਕੋਈ ਹੋਰ, ਮੈਨੂੰ ਦੱਸ ਕਿਹੜਾ ਬੰਦਾ ਹੈ ਜਿਹੜਾ ਇਹਨਾਂ ਨੂੰ ਰਿਪਲੇਸ ਕਰ ਸਕਦਾ ਹੈ? ਚੱਲ ਜਾ, ਮੈਂ ਕਿਹਾ 18ਵੀਂ ਸਦੀ, ਮੈਂ ਵਪਾਰੀ ਆਦਮੀ, ਆਨੀਆਂ ਦੁਆਨੀਆਂ ਤੇ ਗੱਲ ਕਰਦਾ, ਜਾ ਚੁਆਨੀ ਲਿਆ, ਦੁਆਨੀ ਲਿਆ, ਲਿਆ ਤੇ ਸਹੀ, ਸਾਹਮਣੇ ਤੇ ਕਰ ਸਹੀ। ਮੈਂ ਕਿਹਾ, ਉਸ ਤੋਂ ਬਾਅਦ ਤੁਸੀਂ ਨੁਕਤਾਚੀਨੀਆਂ ਕਰਦੇ ਹੋ। ਮੈਂ ਪੰਜਾਬ ਦੇ ਸਾਰਿਆਂ ਅਕਾਲੀਆਂ ਨੂੰ, ਜਿਨ੍ਹਾਂ ਨੇ ਅਕਾਲੀ ਦਲ ਤੋਂ ਬੇਹੱਦ ਫਾਇਦੇ ਉਠਾਏ ਨੇ, ਜਿਹੜੇ ਮਿਨਿਸਟਰ ਬਣੇ ਨੇ, ਐਮਐਲਏ ਬਣੇ ਨੇ, ਔਰ ਬਣੇ ਕੀ ਸੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਨੂੰ ਚਾਹੁੰਦੇ ਸਨ ਐਮਐਲਏ ਬਣਾ ਦਿੰਦੇ ਸਨ, ਜਿਹਨੂੰ ਚਾਹੁੰਦੇ ਸਨ ਉਹਨੂੰ ਮੰਤਰੀ ਬਣਾ ਦਿੰਦੇ ਸਨ। ਹਾਂਜੀ, ਤੇ ਅੱਜ ਤੁਹਾਨੂੰ ਅਕਾਲੀ ਦਲ ਨੂੰ ਲੋੜ ਪਈ ਹੈ ਤੇ ਤੁਸੀਂ ਨੁਕਤਾਚੀਨੀਆਂ ਕੱਢ ਕੇ ਬਹਿ ਜਾਓ। ਪਾਰਟੀ ਇਹਨਾਂ ਨੁਕਤਾਚੀਨੀਆਂ ਨੂੰ, ਇਹ ਮੈਂ ਕਹਿ ਸਕਦਾ, ਬਰਦਾਸ਼ਤ ਨਹੀਂ ਕਰੇਗੀ। ਪਰ ਤੁਸੀਂ ਗੁਰੂ ਦੇ ਦੇਣਦਾਰ ਹੋਵੋਗੇ ਜੇ ਉਸ ਤੋਂ ਬਾਅਦ ਨੁਕਤਾਚੀਨੀ ਕਰਕੇ ਬਹਿ ਜਾਓ। ਇਸ ਮਾਫੀ ਤੋਂ ਬਾਅਦ, ਇਸ ਮਾਫੀ ਤੋਂ ਬਾਅਦ ਮੈਂ ਕਹਿੰਦਾ ਕਿ ਸਰਦਾਰ ਮਨਜੀਤ ਸਿੰਘ ਨੇ ਉਸ ਤੋਂ ਬਾਅਦ ਪਹਿਲਾ ਕਦਮ ਚੁੱਕਿਆ ਹੈ ਤੇ ਬੜਾ ਸ਼ਲਾਘਾਯੋਗ ਕਦਮ ਹੈ। ਔਰ ਇਸ ਦੇ ਕਦਮ ਤੋਂ ਪੰਜਾਬ ਦੇ ਜਿਤਨੇ ਵੀ ਅਕਾਲੀ ਹੈਗੇ, ਉਹ ਅਕਲ ਸਿੱਖ ਲੈਣ। ਪਹਿਲੇ ਅਸੀਂ ਪੰਜਾਬ ਤੋਂ ਸੇਧ ਲੈਂਦੇ ਸਾਂ, ਹੁਣ ਮੈਂ ਉਹਨਾਂ ਨੂੰ ਕਹਿੰਦਾ ਵਾਂ, ਤੁਸੀਂ ਹੁਣ ਦਿੱਲੀ ਤੋਂ ਸੇਧ ਲੈ ਲਓ ਔਰ ਸਾਰੇ ਇਕੱਠੇ ਹੋਵੋ। ਹਾਲਾਤ ਪਤਾ ਨਹੀਂ ਮੁਲਕ ਦੇ ਕੀ ਹੋਣੇ ਨੇ, ਮੈਨੂੰ ਨਹੀਂ ਪਤਾ, ਪਰ ਜੇ ਅਸੀਂ ਇਕੱਠੇ ਨਾ ਹੋਏ, ਜੇ ਸਿੱਖ ਕੌਮ ਇਕੱਠੀ ਨਾ ਹੋਈ ਇੱਕ ਅਕਾਲੀ ਦਲ ਦੇ ਝੰਡੇ ਹੇਠਾਂ, ਤਾਂ ਫਿਰ ਜੋ ਹਸ਼ਰ ਹੋ ਰਿਹਾ ਹੈ ਮੁਸਲਮਾਨਾਂ ਦਾ, ਉਹ ਸਾਡਾ ਹੋਵੇਗਾ। ਬਹੁਤ ਪੰਥ ਦੇ, ਮੈਂ ਨਾਂ ਨਹੀਂ ਲੈਣਾ, ਮੇਰੀ ਪਰਸੋਂ ਉਹਨਾਂ ਨਾਲ ਮੀਟਿੰਗ ਹੋਈ, ਕਿਸੇ ਨੇ ਮੈਨੂੰ ਖਾਣੇ ਤੇ ਬੁਲਾਇਆ ਉਹਨਾਂ ਨਾਲ। ਮੈਂ ਕਿਹਾ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਸਾਰੇ ਸਰਦਾਰ ਸੁਖਬੀਰ ਸਿੰਘ ਦੇ ਮਗਰ ਲੱਗੇ ਹੋਏ ਹੋ, ਇਹਦਾ ਮਤਲਬ ਅਕਾਲੀ ਦਲ ਦਾ ਭੋਗ ਪਾਉਣਾ ਚਾਹੁੰਦੇ ਹੋ। ਜੇ ਅਕਾਲੀ ਦਲ ਦਾ ਭੋਗ ਪੈ ਗਿਆ, ਫਿਰ ਹਿੰਦੁਸਤਾਨ ਵਿੱਚ ਸਾਡੀ ਗੱਲ ਕਹਿਣ ਵਾਲਾ, ਸੁਣਨ ਵਾਲਾ ਦੱਸੋ ਕਿਹੜਾ ਹੋਵੇਗਾ? ਮੈਨੂੰ ਦੱਸੋ। ਬੜਾ ਵੱਡਾ ਕ੍ਰਿਟਿਕ ਸੀ ਇਹਨਾਂ ਦਾ। ਕਹਿੰਦਾ ਨਹੀਂ।
ਅਕਾਲੀ ਦਲ ਨੂੰ ਤੇ ਤਕੜਾ ਹੋਣਾ ਪਏਗਾ। ਮੈਂ ਤੇ ਬਗੈਰ ਸਰਦਾਰ ਸੁਖਬੀਰ ਸਿੰਘ ਦੇ ਤਕੜਾ ਨਹੀਂ ਹੋ ਸਕਦਾ। ਉਹਦੇ ਝੰਡੇ ਹੇਠਾਂ ਹੀ ਤੁਹਾਨੂੰ ਤਕੜਾ ਹੋਣਾ ਪਏਗਾ। ਫਿਰ ਮੈਂ ਗੱਲ ਦੁਹਰਾਈ, ਦੱਸੋ ਕਿਹੜਾ ਬੰਦਾ ਜੇ? ਸੋ ਮੈਂ ਜਿਹੜੇ ਪੰਜਾਬ ਦੇ ਬੁੱਧੀਜੀਵੀ ਹੈਗੇ ਤੇ ਹੋਰ ਜਿਹੜੇ ਲੀਡਰ ਹੈਗੇ, ਕੋਈ ਆਨਾ ਬਹਾਨਾ ਨਾ ਕਰੋ। ਸਰਦਾਰ ਸੁਖਬੀਰ ਸਿੰਘ ਦੋ ਵਾਰ ਮਾਫੀ ਮੰਗ ਚੁੱਕੇ ਨੇ, ਇੱਕ ਆਪਣੇ ਪਿਤਾ ਦੇ ਭੋਗ ਤੇ ਤੇ ਦੂਸਰੀ ਅਕਾਲ ਤਖਤ ਤੇ ਜਾ ਕੇ। ਕਿਸੇ ਨੇ ਲਫ਼ਜ਼ ਪਸੰਦ ਨਹੀਂ ਆਏ, 19-21 ਹੈ, ਯਾਰ ਲਿਖ ਕੇ ਦਿਓ। ਪਰ ਇਹ ਮੈਂ ਜ਼ਰੂਰ ਚਾਹੁੰਦਾ ਸਾਂ ਕਿ ਇਹਨਾਂ ਨੇ ਬੜਾ ਅੱਛਾ ਕਦਮ ਚੁੱਕਿਆ ਹੈ। ਜੇ ਅਕਾਲ ਤਖਤ ਦੇ ਜਥੇਦਾਰ ਕੋਲ ਜਾਂਦੇ, ਕਹਿੰਦੇ, ਤੇ ਇਹਨਾਂ ਨੇ ਕਹਿਣਾ ਸੀ, ਲਓ ਜੀ, ਇਹਨਾਂ ਦੇ ਤੇ ਆਪਣੇ ਜਥੇਦਾਰ, ਤੇ ਆਪਣੇ ਜਥੇਦਾਰ ਬਣਾ ਕੇ ਇਹਨਾਂ ਕੋਲ ਮਾਫੀ ਮੰਗ ਲਈ। ਬਹੁਤ ਜਿਨ੍ਹਾਂ ਨੇ ਵੀ ਰਾਏ ਦਿੱਤੀ, ਇਹਨਾਂ ਦਾ ਆਪਣਾ ਫੈਸਲਾ ਸੀ। It was excellent decision ਔਰ ਸਾਨੂੰ ਚੱਲਣਾ ਚਾਹੀਦਾ ਹੈ। ਆਉਣ ਵਾਲੇ ਸਮੇਂ 'ਚ ਮੈਂ ਕਹਿ ਰਿਹਾ, ਜੋ ਹਿੰਦੁਸਤਾਨ ਦੇ ਹਾਲਾਤ ਹੈਗੇ, ਸਾਡੇ ਸਿੱਖਾਂ ਦੇ ਹਾਲਾਤ ਮੁਸਲਮਾਨਾਂ ਵਰਗੇ ਨਾ ਬਣਨ, ਇਸ ਲਈ ਅਕਾਲੀ ਦਲ ਨੂੰ ਇਤਨੀ ਤਾਕਤ ਦਿਓ, ਜਿਹੜੀ ਤਾਕਤ ਅਕਾਲੀ ਦਲ ਕੋਲ 100 ਸਾਲ ਪਹਿਲੇ ਸੀ, 75 ਸਾਲ ਪਹਿਲੇ ਸੀ, 50 ਸਾਲ ਪਹਿਲੇ ਸੀ, 25 ਸਾਲ ਪਹਿਲੇ ਸੀ, ਉਹ ਸਾਨੂੰ ਤਾਕਤ ਮਿਲੇ ਤਾਂ ਅਸੀਂ ਅੱਗੋਂ ਆਪਣੀ ਕੌਮ ਦੀ ਸੇਵਾ ਕਰ ਸਕਾਂਗੇ, ਵਰਨਾ ਇਤਿਹਾਸ ਸਾਨੂੰ ਮਾਫ ਨਹੀਂ ਕਰਨ ਲੱਗਾ, ਇਤਿਹਾਸ ਸਾਨੂੰ ਮਾਫ ਨਹੀਂ ਕਰਨ ਲੱਗੇਗਾ। ਮੈਂ ਇੱਕ ਗੱਲ ਦਾ ਯਕੀਨ ਦਵਾਉਂਦਾ ਕਿ ਸਰਦਾਰ ਮਨਜੀਤ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਕਦੀ ਇਹ ਮਨ ਨਹੀਂ ਆਉਣ ਲੱਗਾ ਕਿ ਮੇਰੇ ਤੁਹਾਡੇ ਨਾਲ ਤਫਰਕਾ ਹੋ ਰਿਹਾ ਹੈ, ਕੁਝ ਹੋ ਰਿਹਾ ਹੈ। We are now part and parcel of one thing. ਕੋਈ ਸਾਡੇ ਮਤਭੇਦ ਨਹੀਂ ਹੈ। ਪਹਿਲਾਂ ਵੀ ਨਹੀਂ ਸੀ, 2 ਸਾਲ ਪਹਿਲਾਂ ਵੀ ਨਹੀਂ ਸੀ, ਹੁਣ ਉਸ ਤੋਂ ਬਾਅਦ ਵੀ ਨਹੀਂ ਕਦੀ ਹੋਏਗਾ। ਔਰ ਮੈਂ ਜਿਹੜਾ ਫੈਸਲਾ ਇਹਨਾਂ ਨੇ ਲਿਆ, ਇਹਨਾਂ ਦੀ ਟੀਮ ਨੇ ਲਿਆ, ਮੈਂ ਜੀ ਆਇਆਂ ਕਹਿੰਦਾ, ਮੁਬਾਰਕਬਾਦ ਦਿੰਦਾ ਔਰ ਆਪਣੀਆਂ ਸ਼ੁਭ ਇੱਛਾਵਾਂ ਇਹਨਾਂ ਨੂੰ ਦਿੰਦਾ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।